ਜਾਣਕਾਰੀ ਦਿੰਦੇ ਹੋਏ ਸੁਖਦੇਵ ਸਿੰਘ, ਥਾਣਾ ਮੁਖੀ ਗੁਰਾਇਆ ਨੇ ਦੱਸਿਆ ਕਿ ਐਸਆਈ ਮੋਹਨ ਲਾਲ, ਥਾਣਾ ਗੁਰਾਇਆ ਦੀ ਪੁਲਿਸ ਪਾਰਟੀ ਨੇ ਨਾਕਾਬੰਦੀ ਦੌਰਾਨ ਡੀ ਕੇ ਮੇਰੀਆ ਇੰਟਰਨੈਸ਼ਨਲ ਢਾਬਾ, ਜੀਟੀ ਰੋਡ ਗੁਰਾਇਆ ਤੋਂ ਟਰੱਕ ਨੰਬਰੀ ਪੀ ਵੀ ਜ਼ੀਰੋ ਸੱਤ ਏ ਐਸ ਪੰਜ ਸੱਤ ਤਿੰਨ ਅੱਠ ਮਾਰਕਾ ਲੈਲੈਂਡ ਨੂੰ ਰੋਕ ਕੇ ਉਸ ਵਿੱਚੋਂ ਡਰਾਈਵਰ ਤਜਿੰਦਰ ਸਿੰਘ ਉਰਫ ਨਿੱਕਾ ਪੁੱਤਰ ਪਾਲ ਸਿੰਘ, ਵਾਸੀ ਪਿੰਡ ਲਾਦੀਆਂ, ਥਾਣਾ ਗੁਰਾਇਆ, ਜ਼ਿਲ੍ਹਾ ਜਲੰਧਰ ਅਤੇ ਰਾਜਕੁਮਾਰ ਪੁੱਤਰ ਗਿਆਨਚੰਦ, ਵਾਸੀ ਭਗਥਾ, ਜੰਮੂ ਕਸ਼ਮੀਰ ਨੂੰ ਕਾਬੂ ਕਰਕੇ ਟਰੱਕ ਦੀ ਤਲਾਸ਼ੀ ਕਰਨ ਤੇ ਉਸ ਵਿੱਚੋਂ ਦੋ ਕਿਲੋ ਪੰਜ ਸੌ ਪੰਜਾਹ ਗ੍ਰਾਮ ਅਫੀਮ ਅਤੇ ਵੀਹ ਕਿਲੋਗ੍ਰਾਮ ਡੋਡੇ ਚੂਰਾ ਪੋਸਤ ਬਰਾਮਦ ਕਰਕੇ ਐਨਡੀਪੀ ਐਕਟ ਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮੇ ਵਿੱਚ ਗ੍ਰਿਫਤਾਰ ਵਿਅਕਤੀ ਤਜਿੰਦਰ ਸਿੰਘ ਉਰਫ ਨਿੱਕਾ ਅਤੇ ਰਾਜਕੁਮਾਰ ਨੂੰ ਮਾਨਯੋਗ ਅਦਾਲਤ ਮੈਜਿਸਟ੍ਰੇਟ ਸਾਹਿਬ ਫਿਲੌਰ ਜੀਟੀ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ, ਜੋ ਉਨ੍ਹਾਂ ਪਾਸੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ। ਉਹਨਾਂ ਨੇ ਭਾਰੀ ਮਾਤਰਾ ਵਿੱਚ ਅਫੀਮ ਅਤੇ ਡੋਡੇ ਚੂਰਾ ਪੋਸਤ ਕਿਸ ਪਾਸੋਂ ਅਤੇ ਕਿੱਥੋਂ ਲੈ ਕੇ ਆਏ ਸੀ ਅਤੇ ਅੱਗੋਂ ਹੋਰ ਕਿਸ ਕਿਸ ਵਿਅਕਤੀਆਂ ਨੂੰ ਵੇਚਣੇ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਇਹ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਅਤੇ ਸਾਡੇ ਐਸਐਸਪੀ ਸਾਹਿਬ ਸਰਦਾਰ ਮੁਖਵਿੰਦਰ ਸਿੰਘ ਭੁੱਲਰ ਸਾਹਿਬ ਜੀ ਵੱਲੋਂ ਸਮੇਂ-ਸਮੇਂ ਤੇ ਜੋ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਆ, ਉਸ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ ਜਦੋਂ ਥਾਣਾ ਗੁਰਾਇਆ ਦੀ ਪੁਲਿਸ ਪਾਰਟੀ, ਜਿਸ ਦੀ ਅਗਵਾਈ ਸਬ ਇੰਸਪੈਕਟਰ ਮੋਹਨ ਲਾਲ ਜੀ ਕਰ ਰਹੇ ਸੀ, ਜੋ ਜੀਟੀ ਰੋਡ ਡੀਕੇ ਢਾਬੇ ਦੇ ਨੇੜੇ ਨਾਕਾਬੰਦੀ ਕੀਤੀ ਹੋਈ ਸੀ, ਤਾਂ ਜੋ ਇੱਕ ਸੀਕਰਟ ਇਨਫੋਰਮੇਸ਼ਨ ਪ੍ਰਾਪਤ ਹੋਈ ਕਿ truck number P B zero seven A S ਸਤਵੰਜਾ ਅਠੱਤੀ, ਜਿਸ ਦੇ driver Jatinder Singh son of Pal Singh ਵਾਸੀ ਲਾਦੀਆਂ ਥਾਣਾ ਗੁਰਾਇਆ ਅਤੇ ਇਸ ਦਾ ਕਲੀਨਰ ਰਾਜਕੁਮਾਰ ਸਨ of Gianchand ਵਾਸੀ ਰਿਆਸੀ ਜੰਮੂ ਕਟਰਾ, ਜੋ ਮੱਧ ਪ੍ਰਦੇਸ਼ ਤੋਂ ਭਾਰੀ ਮਾਤਰਾ ਵਿੱਚ ਅਫੀਮ ਅਤੇ ਡੋਡੇ ਲੈ ਕੇ ਆ ਰਹੇ ਆ, ਜੇਕਰ ਇਹਨਾਂ ਨੂੰ ਇੱਥੇ ਰੋਕ ਕੇ ਚੈੱਕ ਕੀਤਾ ਜਾਵੇ ਤਾਂ ਰਿਕਵਰੀ ਹੋ ਸਕਦੀ ਆ। ਜਿਸ ਤੇ ਮੌਕੇ ਪਰ ਡੀਐਸਪੀ ਸਾਹਿਬ ਸਿਮਰਨਜੀਤ ਸਿੰਘ ਲੰਗ, ਉਪ ਪੁਲਿਸ ਕਪਤਾਨ ਫਿਲੌਰ ਸਬ ਡਿਵੀਜ਼ਨ ਜੀ ਨੂੰ ਮੌਕਾ ਤੇ ਬੁਲਾਇਆ ਗਿਆ, ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਜੋ ਟਰੱਕ ਨੂੰ ਚੈੱਕ ਕੀਤਾ ਗਿਆ ਤਾਂ ਟਰੱਕ ਦੇ ਕੈਬਨ ਦੇ ਵਿੱਚੋਂ ਡਰਾਈਵਰ ਦੇ ਪਾਸੋਂ ਅਤੇ ਉਸ ਦੇ ਕਲੀਨਰ ਦੇ ਪਾਸੋਂ ਦੋ ਕਿਲੋ ਪੰਜ ਸੌ ਪੰਜਾਹ ਗ੍ਰਾਮ ਅਫੀਮ ਅਤੇ ਟਰੱਕ ਦੇ ਟੂਲ ਬਾਕਸ ਦੇ ਵਿੱਚੋਂ ਇੱਕ ਪਲਾਸਟਿਕ ਦਾ ਬੋਰਾ, ਜਿਸ ਵਿੱਚੋਂ ਵੀਹ ਕਿਲੋ ਡੋਡੇ ਚੂਰਾ ਪੋਸਤ ਬਰਾਮਦ ਹੋਏ ਆ, ਜਿਸ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਚੁਰਾਸੀ ਦਰਜ ਕੀਤਾ ਗਿਆ ਹੈ ਵੱਖ-ਵੱਖ ਡਰੱਗ ਐਕਟ ਦੀਆਂ ਧਾਰਾਵਾਂ ਹੇਠ, ਜਿਨ੍ਹਾਂ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜੋ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ, ਜੋ ਕਿ ਪੁੱਛਗਿੱਛ ਚੱਲ ਰਹੀ ਆ ਕਿ ਇਹ ਐਮਪੀ ਤੋਂ ਕਿਸ ਸਮਗਲਰ ਪਾਸੋਂ ਲੈ ਕੇ ਆਏ ਆ ਔਰ ਅੱਗੇ ਇਹਨਾਂ ਨੇ ਇਹ ਜਿਹੜੀ ਅਫੀਮ ਕਿਸ ਕਿਸ ਨੂੰ ਦੇਣੀ ਸੀ, ਜਿਸ ਤੇ ਅਗਲੀ ਜੋ ਕਾਰਵਾਈ ਚੱਲ ਰਹੀ ਹੈ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ ਇਹਨਾਂ 'ਤੇ?
ਹਾਂਜੀ, ਜੋ ਇਹ ਜਤਿੰਦਰ ਸਿੰਘ ਆ, ਇਸ ਤੇ ਜ਼ਿਲ੍ਹਾ ਪਟਿਆਲਾ ਵਿੱਚ ਵੀ ਥਾਣਾ ਜੁਲਕਾ 'ਚ ਇੱਕ ਪਰਚਾ ਦਰਜ ਹੋਇਆ ਸੀ, ਜੋ ਇਸ ਵਿੱਚ ਇਹ ਸੱਤ ਸਾਲ ਹੈਵੀ ਰਿਕਵਰੀ ਦੇ ਵਿੱਚ ਪਟਿਆਲਾ ਜੇਲ੍ਹ ਵਿੱਚ ਕੱਟ ਚੁੱਕਾ ਆ। ਇਹ ਉੱਥੋਂ ਹੁਣ ਜੋ ਪਰੋਲ ਤੇ ਆਇਆ ਤੇ ਆ ਕੇ ਫਿਰ ਦੁਬਾਰਾ ਇਹੀ ਧੰਦਾ ਕਰ ਰਿਹਾ।
ਕਿੰਨੇ ਵਿਅਕਤੀ ਸੀ ਇਹ?
ਇਹ ਦੋ ਵਿਅਕਤੀ ਆ ਜੀ।
ਠੀਕ ਹੈ।
ਟਰੱਕ ਕਿਹਦਾ ਜੀ?
ਟਰੱਕ ਵੀ ਜਤਿੰਦਰ ਸਿੰਘ ਦਾ ਹੀ ਆ ਜੀ।
ਕੀ ਰਿਮਾਂਡ ਲਿਆ ਗਿਆ ਇਹਨਾਂ ਦਾ?
ਹਾਂਜੀ, ਮੈਂ ਦੱਸ ਚੁੱਕਾ ਹਾਂ।
Okay, thank you.